ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਇੱਕ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਉਹ ਨੌਜਵਾਨ ਮੁੰਡੇ ਕੁੜੀਆਂ ਲਈ ਹੈ ਜੀ, ਖਾਸ ਕਰ ਉਹਨਾਂ ਲਈ ਜਿਹੜੇ ਬਾਰ੍ਹਵੀਂ ਪਾਸ ਨੇ। ਠੀਕ ਹੈ ਜੀ, ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, N D A and N A examination first ਦੋ ਹਜ਼ਾਰ ਪੱਚੀ ਨੋਟੀਫਿਕੇਸ਼ਨ ਹੈ। ਬਾਰ੍ਹਵੀਂ ਪਾਸ ਉਮੀਦਵਾਰਾਂ ਲਈ ਐਨ ਡੀ ਏ ਅਤੇ ਐਨ ਲਈ ਚਾਰ ਸੌ ਛੱਤੀ ਅਸਾਮੀਆਂ ਤੇ ਭਰਤੀ ਜਿਹੜੀ ਉਹ ਆ ਚੁੱਕੀ ਹੈ ਜੀ। ਕੀ ਹੈ ਸਾਰੀ ਜਾਣਕਾਰੀ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਡਿਟੇਲ ਦੇ ਵਿੱਚ ਸਾਰਾ ਜਿਹੜਾ ਫਾਰਮ ਆਪਾਂ ਲੈ ਕੇ ਆਏ ਤੁਹਾਡੇ ਲਈ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜਰੂਰ ਸਾਂਝਾ ਕਰਿਓ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਜਿਹੜੇ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, N D A and N A examination ਦੋ ਹਜ਼ਾਰ ਪੱਚੀ notification, eligibility, application process and key details, ਇਹ ਸਾਰਾ ਕੁਝ ਇਹਦੇ ਵਿੱਚ ਦਿੱਤਾ ਹੋਇਆ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਦੇਖ ਲਈਏ, The National Defence Academy N D A and Naval Academy N A examination first ਦੋ ਹਜ਼ਾਰ ਪੱਚੀ conducted by the Union Public Service Commission, ਜਿਹਨੂੰ ਆਪਾਂ U P S C short form ਕਹਿ ਦਿੰਦੇ ਹਾਂ ਜੀ, Union Public Commission, is one of the most prestigious opportunity for young aspirants to join the Indian Armed Force. This exam paves the way for candidates to serve the Indian Army, Navy and Air Force wings of the N D A and the Indian Naval Academy. ਠੀਕ ਹੈ ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਨੈਸ਼ਨਲ ਡਿਫੈਂਸ ਅਕੈਡਮੀ ਤੇ ਨੇਵਲ ਅਕੈਡਮੀ ਭਾਵ ਏਅਰ ਫੋਰਸ ਦੇ ਵਿੱਚ ਜਿਹੜੀਆਂ ਇਹ ਭਰਤੀਆਂ ਆਈਆਂ ਹੋਈਆਂ। The comprehensive guide will cover everything you need to know. ਠੀਕ ਹੈ ਜੀ, ਜਿੰਨੀ ਵੀ ਤੁਹਾਡੀ ਜਾਣਕਾਰੀ ਚਾਹੀਦੀ ਹੈ ਇਸ ਦੇ ਵਿੱਚ ਕਵਰ ਕੀਤੀ ਹੋਈ ਹੈ, including eligibility, application process, exam pattern and F A Qs to help you successfully apply and prepare for N D A ਦੋ ਹਜ਼ਾਰ ਪੱਚੀ। ਠੀਕ ਹੈ ਜੀ, ਤਾਂ ਬੜੀ ਡਿਟੇਲ ਦੇ ਵਿੱਚ ਇਹਨਾਂ ਨੇ ਸਾਰਾ ਜਿਹੜੇ ਜਿੰਨੇ ਵੀ ਇਹਦੇ ਕੀ ਪੁਆਇੰਟਸ ਨੇ, ਡਿਟੇਲਸ ਨੇ, ਉਹ ਸਾਰੀ ਦਿੱਤੀਆਂ ਹੋਈਆਂ। ਸਭ ਤੋਂ ਪਹਿਲਾਂ ਜੇਕਰ ਐਲੀਜੀਬਿਲਟੀ ਦੀ ਗੱਲ ਕਰ ਲਈਏ ਤਾਂ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਊਗਾ ਜੀ? To apply for N D A and N A examination first ਦੋ ਹਜ਼ਾਰ ਪੱਚੀ, candidate must meet the following requirements. ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਊਗੀ ਜੀ ਜਿਹੜੇ ਵੀ ਐਨ ਡੀ ਏ ਤੇ ਐਨ ਏ ਵਾਸਤੇ ਐਪਲੀਕੇਬਲ ਹੋਣਗੇ, ਭਾਵ ਯੋਗ ਹੋਣਗੇ। Nationality: Indian citizenship or subject of Nepal or Bhutan. ਇਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਭਾਰਤ ਦੇ ਵਾਸੀ ਹੋਣੇ ਚਾਹੀਦੇ ਹੋ ਜਾਂ ਨੇਪਾਲ ਤੇ ਭੂਟਾਨ, ਇਹਨਾਂ ਦੇ ਤੁਸੀਂ ਜਿਹੜੇ ਜਿੰਨੇ ਵੀ ਕੈਂਡੀਡੇਟਸ ਨੇ ਉਹ ਜਿਹੜੇ ਅਪਲਾਈ ਕਰ ਸਕਦੇ ਆ ਜੀ। Certain migrants with Indian origin and also eligible. ਜਿਹੜੇ ਭਾਰਤ ਤੋਂ ਦੂਸਰੇ ਦੇਸ਼ ਵਿੱਚ ਮਾਈਗ੍ਰੇਟ ਹੋ ਕੇ ਗਏ ਆ, ਉਹਨਾਂ ਵਾਸਤੇ ਵੀ ਐਲੀਜੀਬਲ ਹੈ। ਜੇਕਰ ਏਜ ਲਿਮਿਟ ਦੀ ਗੱਲ ਕਰ ਲਈਏ ਤਾਂ the candidate must been born between second July two thousand six and first July two thousand nine. ਜਿਹੜੇ ਵੀ ਕੈਂਡੀਡੇਟਸ ਹੋਣਗੇ ਉਹ ਦੋ ਹਜ਼ਾਰ ਛੇ ਦੇ ਜਾਂ ਦੋ ਹਜ਼ਾਰ ਨੌਂ ਦੇ ਬੋਰਨ ਹੋਣੇ ਚਾਹੀਦੇ ਜੀ। ਮੈਰੀਟਲ ਸਟੇਟਸ ਦੀ ਗੱਲ ਕਰ ਲਈਏ, only unmarried candidates are eligible for N D A ਦੋ ਹਜ਼ਾਰ ਪੱਚੀ। ਤਾਂ ਜਿਹੜੇ ਅਨਮੈਰਿਡ ਭਾਵ ਅਣਵਿਆਹੁਤਾ ਜਿਹੜੇ ਮੁੰਡੇ ਕੁੜੀਆਂ ਨੇ ਹੀ ਉਹ ਇਸ ਵਾਸਤੇ ਐਲੀਜੀਬਲ ਨੇ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਜੀ army wing twelfth pass from recognition board, ਜਿਹੜਾ ਵੀ ਤੁਹਾਡੀ ਬਾਰ੍ਹਵੀਂ ਪਾਸ ਹੋਣੀ ਚਾਹੀਦੀ ਕਿਸੇ ਵੀ ਜਿਹੜੇ ਰੈਕਮੈਂਡਡ ਬੋਰਡ ਤੋਂ ਹੋਣੀ ਚਾਹੀਦੀ ਹੈ, ਮਨਜ਼ੂਰਸ਼ੁਦਾ ਬੋਰਡ ਤੋਂ। Air Force and Naval wings twelfth pass with physical sorry physics and mathematics.
ਤੇ ਜਿਹੜੇ ਏਅਰ ਫੋਰਸ ਦੇ ਵਿੱਚ ਜਾਣਾ ਚਾਹੁੰਦੇ ਆ, ਉਹਨਾਂ ਦੀ twelfth ਪਾਸ ਹੋਣੀ ਚਾਹੀਦੀ ਹੈ ਵਿਦ ਫਿਜ਼ਿਕਸ ਤੇ ਮੈਥ ਦੇ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਇੰਪੋਰਟੈਂਟ ਡੇਟਸ ਇਹਨਾਂ ਨੇ ਦਿੱਤੀਆਂ ਹੋਈਆਂ ਜੀ। ਨੋਟੀਫਿਕੇਸ਼ਨ ਰਿਲੀਜ਼ ਗਿਆਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਇਹ ਨੋਟੀਫਿਕੇਸ਼ਨ ਰਿਲੀਜ਼ ਹੋ ਚੁੱਕਿਆ ਜੀ। ਲਾਸਟ ਡੇਟ ਟੂ ਅਪਲਾਈ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਇਸ ਦੀ ਲਾਸਟ ਡੇਟ ਹੈ ਜੀ ਅਪਲਾਈ ਕਰਨ ਦੀ, ਠੀਕ ਹੈ ਜੀ। ਇਕੱਤੀ ਦਸੰਬਰ ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। Correction window first January to seventh January ਦੋ ਹਜ਼ਾਰ ਪੱਚੀ, ਭਾਵ ਇੱਕ ਜਨਵਰੀ ਤੋਂ ਲੈ ਕੇ ਸੱਤ ਜਨਵਰੀ ਤੱਕ ਤੁਸੀਂ ਆਪਣੀ ਕਰੈਕਸ਼ਨਾਂ, ਜੇਕਰ ਕਿਸੇ ਤਰ੍ਹਾਂ ਦੀ ਤਰੁੱਟੀ ਆਉਂਦੀ ਹੈ ਤਾਂ ਕਰੈਕਸ਼ਨ ਕਰਾ ਸਕਦੇ ਹੋ। ਐਗਜ਼ਾਮ ਡੇਟ ਦੀ ਜੇਕਰ ਗੱਲ ਕਰੀਏ, ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਿਹੜਾ ਇਹਦਾ ਐਗਜ਼ਾਮ ਹੋਏਗਾ ਜੀ। ਤੇ ਅੱਗੇ ਆ ਗਿਆ ਜੀ process how to apply. Candidates must apply online through the official U P S C website, ਠੀਕ ਹੈ ਜੀ। ਤੁਸੀਂ ਆਪਣੀ ਖੁਦ ਵੀ ਫੋਨ ਤੋਂ ਵੀ ਅਪਲਾਈ ਕਰ ਸਕਦੇ ਹੋ, ਲੈਪਟਾਪ, ਪੀਸੀ ਤੋਂ ਅਪਲਾਈ ਕਰ ਸਕਦੇ ਹੋ ਜਾਂ ਕਿਸੇ ਵੀ ਕੈਫੇ ਤੋਂ ਅਪਲਾਈ ਕਰਾ ਸਕਦੇ ਹੋ। ਕਿਵੇਂ ਅਪਲਾਈ ਹੋਊਗਾ ਜੀ? ਇਹਨਾਂ ਦੀ ਜਿਹੜੀ ਆਪਣੀ ਵੈਬਸਾਈਟ ਹੈ U P S C online dot G O V dot in 'ਤੇ ਜਾ ਕੇ ਕਰ ਸਕਦੇ ਹੋ। ਇਸ ਤਰ੍ਹਾਂ ਸਟੈਪ ਇਹਨਾਂ ਨੇ ਦਿੱਤੇ ਹੋਏ ਜੀ। ਸਭ ਤੋਂ ਪਹਿਲਾਂ ਅਫੀਸ਼ੀਅਲ ਵੈਬਸਾਈਟ ਕੰਪਲੀਟ ਕਰਨੀ ਹੈ, ਰਜਿਸਟ੍ਰੇਸ਼ਨ ਜਿਹੜੀ ਫਿਲ ਕਰਨੀ ਹੈ, ਉਸ ਤੋਂ ਬਾਅਦ fill out the application form ਜਿਹੜਾ ਵੀ ਤੁਹਾਨੂੰ ਕਰਾਇਆ ਜਾਊਗਾ, ਉਹਨੂੰ ਐਕੂਰੇਟ, ਬਿਲਕੁਲ ਸਹੀ ਤੇ ਦਰੁਸਤ ਜਿਹੜੀ ਉਹ ਡਿਟੇਲ ਉਹਦੇ ਵਿੱਚ ਭਰਨੀ ਹੈ। Upload required documents including recent photo and signature. ਉਸ ਤੋਂ ਬਾਅਦ ਤੁਹਾਡੀ ਆਪਣੇ ਜਿਹੜੇ ਡਾਕੂਮੈਂਟਸ ਹੋਣਗੇ, ਰੈਜ਼ੀਡੈਂਸ਼ੀਅਲ ਦਾ ਸਬੂਤ ਹੋਣਾ ਹੈ, ਠੀਕ ਹੈ ਜੀ, ਤੁਹਾਡੀ ਕਾਸਟ ਦਾ ਹੋਣਾ ਹੈ। ਉਸ ਤੋਂ ਬਾਅਦ ਫੋਟੋ ਤੇ ਸਿਗਨੇਚਰ ਵੀ ਅਪਡੇਟ ਹੋਣਗੇ। Pay the application fee as applicable. ਜਿੰਨੀ ਵੀ ਫੀਸ ਹੋਊਗੀ ਤਕਰੀਬਨ ਉਸ ਦੇ ਪ੍ਰੋਸੈਸ ਦੇ ਵਿੱਚ, ਉਹ ਤੁਸੀਂ ਪੇ ਕਰਨੀ ਪਊਗੀ। Submit the form as save as copy for the future reference. ਤੁਸੀਂ ਇਸ ਨੂੰ ਸੇਵ ਤੇ ਕਰ ਸਕਦੇ ਹੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਇਹ ਕੰਮ ਆਵੇ। ਐਗਜ਼ਾਮ ਪੈਟਰਨ ਦੀ ਜੇਕਰ ਕਰ ਲਈਏ, ਸਿਲੇਬਸ ਦੀ ਗੱਲ ਕਰ ਲਈਏ ਤਾਂ N D A exam ਦੋ ਹਜ਼ਾਰ ਪੱਚੀ consist of two written papers followed by S S B interview, ਠੀਕ ਹੈ ਜੀ। ਦੋ ਤਰ੍ਹਾਂ ਦੇ ਜਿਹੜੇ ਪੇਪਰ ਇਹਦੇ 'ਚ ਆਉਣਗੇ, ਜਿਹੜੇ ਕਿ ਪੈਟਰਨ ਐਸਐਸਬੀ ਦੇ ਦੁਆਰਾ ਜਿਹੜਾ ਉਹ ਰੱਖਿਆ ਗਿਆ। ਮੈਥਮੈਟਿਕਸ ਵਿੱਚੋਂ ਤਿੰਨ ਸੌ ਮਾਰਕਸ ਦਾ ਹੋਊਗਾ, ਦੋ ਪੁਆਇੰਟ ਭਾਵ ਢਾਈ ਘੰਟੇ ਜਿਹੜੇ ਹੈਗੇ ਇਹਦੇ ਵਾਸਤੇ ਦਿੱਤੇ ਜਾਣਗੇ, ਠੀਕ ਹੈ ਜੀ, ਦੋ ਪੁਆਇੰਟ ਪੰਜ। ਇਸ ਤਰ੍ਹਾਂ ਹੀ ਜਨਰਲ ਐਬਿਲਿਟੀ ਟੈਸਟ ਹੋਊਗਾ, ਛੇ ਸੌ ਮਾਰਕਸ ਦਾ ਹੋਊਗਾ ਜੀ। ਇਸੇ ਤਰ੍ਹਾਂ ਵੀ ਇਹਦੇ ਵੀ ਤੁਹਾਨੂੰ ਜਿਹੜਾ ਹੈ ਦੋ ਪੁਆਇੰਟ ਪੰਜ ਜਿਹੜੇ ਉਹ ਘੰਟੇ ਦਿੱਤੇ ਜਾਣਗੇ। ਸਿਲੇਬਸ ਇਹ ਤੁਹਾਨੂੰ ਦਿੱਤਾ ਹੋਇਆ ਜੀ। The syllabus included topics like algebra, trigonometry, physics, chemistry and general knowledge. Both papers are objective type and available in English and Hindi. ਸਾਰੇ ਹੀ ਆਬਜੈਕਟਿਵ ਟਾਈਪ ਹੋਊਗਾ, ਜਿਹਦੇ ਕੈਮਿਸਟਰੀ, ਬਾਇਓਲੋਜੀ, ਫਿਜ਼ਿਕਸ, ਠੀਕ ਹੈ ਜੀ, ਟ੍ਰਾਈਗੋਨੋਮੈਟਰੀ ਇਹ ਹੋਊਗਾ। ਡਿਟੇਲਸ ਪੋਸਟ ਆ ਤੁਹਾਨੂੰ ਡਿਟੇਲ ਦਿੱਤੀ ਹੋਈ ਹੈ ਜੀ। ਸਿਲੈਕਸ਼ਨ ਪ੍ਰੋਸੈਸ ਕੀ ਹੋਊਗਾ ਜੀ? The selection process include a written exam with two papers, ਠੀਕ ਹੈ ਜੀ, the S S B interview which assesses personality, intelligence and physical fitness. ਜਿਸ ਤਰ੍ਹਾਂ ਕਿ ਆਮ ਵੀ ਇਹ, ਅ, ਜਿਹੜੇ ਹੈਗੇ ਇੰਟਰਵਿਊ ਦੇ ਵਿੱਚ ਰੱਖਿਆ ਜਾਂਦਾ, ਉਹ ਚੀਜ਼ਾਂ ਸਾਰੀਆਂ ਸਾਰੀਆਂ ਜੱਜ ਕੀਤੀਆਂ ਜਾਣੀਆਂ। Candidates who pass both stages are placed on a merit list based on the their performance. ਉਸ ਤੋਂ ਬਾਅਦ ਜਿੰਨੇ ਵੀ ਕੈਂਡੀਡੇਟ ਪਾਸ ਹੋਣਗੇ, ਉਸ ਤੋਂ ਬਾਅਦ ਇਹਨਾਂ ਦੀ ਮੈਰਿਟ ਲਿਸਟ ਬਣੂਗੀ। ਫਿਜ਼ੀਕਲ ਜੇਕਰ ਸਟੈਂਡਰਡ ਦੀ ਗੱਲ ਕਰੀਏ ਤਾਂ Candidate must meet the prescribed physical fitness standard, including specific height, weight and medical requirements as outlined in the N D A ਦੋ ਹਜ਼ਾਰ ਪੱਚੀ। ਠੀਕ ਹੈ, ਜਿਸ ਤਰ੍ਹਾਂ ਉਹ ਫਿਜ਼ੀਕਲ ਜਿਹੜਾ ਫਿਟ ਹੋਣਾ ਚਾਹੀਦਾ ਹੈ। ਐਗਜ਼ਾਮ ਸੈਂਟਰ ਦਿੱਤੇ ਹੋਣਗੇ, ਐਪਲੀਕੇਸ਼ਨ ਫੀਸ ਜਿਹਦੇ ਜੇਕਰ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਕਰਨਾ, ਵੀਡੀਓ ਬਹੁਤ ਲੰਬੀ ਹੋ ਜਾਊਗੀ। ਇੱਕ ਵਾਰੀ ਤੁਹਾਨੂੰ ਮੈਂ ਵੈਸੇ ਨੋਰਮਲ ਨੋਰਮਲ ਜਿਹੜੀਆਂ ਇਹ ਚੀਜ਼ਾਂ ਉਹ ਦਿਖਾ ਦਿੰਦਾ ਜੀ। ਇੰਪੋਰਟੈਂਟ ਇੰਸਟਰਕਸ਼ਨ ਦਿੱਤੀਆਂ ਹੋਈਆਂ। ਆਪਣੀ ਜਿਹੜੀ ਫੋਟੋ ਆਈਡੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਇਸ ਤਰ੍ਹਾਂ ਕੋਈ ਤੁਸੀਂ ਕੈਲਕੂਲੇਟਰ, ਮੋਬਾਇਲ ਫੋਨ, ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜਾ ਇੰਸਟਰੂਮੈਂਟ ਨਹੀਂ ਯੂਜ਼ ਕਰ ਸਕਦੇ। ਠੀਕ ਹੈ ਜੀ। What is the last date for apply? ਇਹ ਦੱਸਦਾ ਵੀ ਇਕੱਤੀ ਤਰੀਕ ਜਿਹੜੀ ਉਹ ਲਾਸਟ ਹੋਊਗੀ ਜੀ। ਠੀਕ ਹੈ ਜੀ। ਲਓ ਜੀ, ਆ ਦੁਬਾਰਾ ਤੋਂ ਉਸੇ ਤਰ੍ਹਾਂ ਹੀ ਜਿਹੜਾ ਹੈਗਾ ਬਿਲਕੁਲ ਇਹ ਪੰਜਾਬੀ ਦੇ ਵਿੱਚ ਆ ਗਿਆ। ਠੀਕ ਹੈ ਜੀ। ਲਓ, ਤੁਹਾਨੂੰ ਪੰਜਾਬੀ ਦੇ ਵਿੱਚ ਵੀ ਜਿਹੜੀ ਝਾਤ ਉਹ ਮਰਵਾ ਦਿੰਦੇ ਆ, ਤਾਂ ਕਿ ਜਿਹੜੇ ਮੇਰੇ ਦੋਸਤ ਮਿੱਤਰ ਥੋੜ੍ਹਾ ਇੰਗਲਿਸ਼ ਦੇ ਵਿੱਚ ਵੀਕ ਨੇ, ਹੋ ਸਕਦਾ ਉਹਨਾਂ ਨੂੰ ਥੋੜ੍ਹੀ ਸਮੱਸਿਆ ਆਵੇ। ਤਾਂ ਲਓ ਜੀ, ਬਿਲਕੁਲ ਪੰਜਾਬੀ ਦੇ ਵਿੱਚ ਹੀ ਜਿਹੜਾ ਉਹ ਸਾਰਾ ਦੁਬਾਰਾ ਤੋਂ ਇਹ ਨੋਟੀਫਿਕੇਸ਼ਨ ਆ ਚੁੱਕਿਆ। ਲਓ ਜੀ, ਠੀਕ ਹੈ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰੋ। ਜਿਹੜੇ ਮੇਰੇ ਦੋਸਤ ਮਿੱਤਰ ਆਰਮੀ ਦੇ ਵਿੱਚ ਜਾਣਾ ਚਾਹੁੰਦੇ ਆ, ਏਅਰ ਫੋਰਸ ਦੇ ਵਿੱਚ ਜਾਣਾ ਚਾਹੁੰਦੇ ਆ, ਐਨ ਡੀ ਏ, ਐਨ ਏ ਦੇ ਵਿੱਚ ਜਾਣਾ ਚਾਹੁੰਦੇ ਆ, ਤਾਂ ਕਿਰਪਾ ਕਰਕੇ ਉਹ ਇਸ ਨੂੰ ਜ਼ਰੂਰ ਅਪਲਾਈ ਕਰਨ ਜੀ। ਠੀਕ ਹੈ ਜੀ, N D A and N A ਦੋ ਹਜ਼ਾਰ ਪੱਚੀ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਸਾਡੇ ਨਾਲ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।